Punjab ਦੇ ਪੇਂਡੂ ਸੱਭਿਆਚਾਰ, Punjab ਦੇ ਕੰਮ, ਵਲਵਲੇ, ਭਾਵਨਾਵਾਂ ਜੇ ਆਪਾਂ ਕਿਤੇ ਪੇਸ਼ ਕਰਨੀਆਂ ਨੇ ਤਾਂ ਇਹ ਯੂਨੀਵਰਸਿਟੀ ਉਹਦੇ ਲਈ ਇੱਕ ਬਹੁਤ ਸੋਹਣੀ ਥਾਂ। ਸੋ ਇੱਥੇ ਆਪਾਂ ਸਾਰੇ ਇਕੱਠੇ ਹੋਏ ਹਾਂ ਤੇ ਜਿੰਨੇ ਵੀ ਇਸ ਯੂਨੀਵਰਸਿਟੀ ਦੇ ਪ੍ਰਬੰਧਕ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇੱਕੋ ਬੇਨਤੀ ਤੇ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ। ਇੱਥੋਂ 16-17 ਕਿਲੋਮੀਟਰ ਦੂਰ ਮੇਰਾ ਪਿੰਡ ਆ। ਤੁਹਾਡੇ ਚੋਂ ਕੋਈ ਵਿਰਲੇ ਟਾਵੇਂ ਮੈਨੂੰ ਤਾਂ ਜਾਣਦੇ ਹੋਣਗੇ ਕਿਉਂਕਿ ਮੈਂ ਘੁੰਮਦਾ ਤੇ ਮੇਰਾ ਘੁੰਮਣ ਦਾ ਜਿਹੜਾ ਢੰਗ ਆ ਉਹ ਸਾਈਕਲ ਤੇ ਆ। ਸਾਈਕਲ ਤੇ ਮੈਂ ਦੁਨੀਆ ਘੁੰਮ ਰਿਹਾ। ਸਭ ਤੋਂ ਪਹਿਲਾਂ ਮੈਂ ਸ਼ੁਰੂ ਕੀਤਾ ਸੀ Punjab ਘੁੰਮਣਾ। ਸਭ ਤੋਂ ਪਹਿਲਾਂ Punjab ਘੁੰਮਿਆ, ਬਠਿੰਡੇ ਤੋਂ ਹੌਲੀ ਹੌਲੀ ਹੋਰ ਜ਼ਿਲ੍ਹਿਆਂ ਵੱਲ ਜਾਂਦੇ ਹੋਏ। ਜਦੋਂ Punjab ਦਾ ਨਕਸ਼ਾ ਦੇਖਦੇ ਹਾਂ ਅੱਜ ਦੇ Punjab ਦਾ, ਉਹਦੇ 'ਚ ਤਾਂ ਜੇ ਇੱਕ ਚੁੰਝ ਨਿਕਲ ਜਾਂਦੀ ਆ। ਉਹ ਚੁੰਝ ਕੀ ਆ? ਉੱਥੇ ਰਣਜੀਤ ਸਾਗਰ ਡੈਮ ਆ, ਰਾਵੀ ਦਰਿਆ ਵਗਦਾ ਉੱਥੇ। ਸੋ ਉਹ ਇਲਾਕਾ ਦੇਖਿਆ ਜਦੋਂ, ਧਾਰ ਕਲਾਂ ਦਾ ਇਲਾਕਾ, ਤਾਂ ਪਤਾ ਲੱਗਦਾ ਕਿ Punjab ਦੇ ਵਿੱਚ ਵੀ ਪਹਾੜ ਹੈਗੇ ਨੇ। ਆਪਾਂ ਨੂੰ Punjab ਸਾਰਾ ਪੱਧਰ ਹੀ ਲੱਗਦਾ। Punjab ਘੁੰਮਣ ਤੋਂ ਬਾਅਦ ਥੋੜ੍ਹਾ ਜਿਹਾ ਹੌਸਲਾ ਵਧਿਆ, ਫਿਰ ਰਾਜਸਥਾਨ ਦਾ ਗੇੜਾ ਮਾਰਿਆ। ਰਾਜਸਥਾਨ ਤੋਂ ਬਾਅਦ ਨਾਰਥ ਈਸਟ, ਨਾਰਥ ਈਸਟ ਦੀਆਂ ਸਟੇਟਾਂ ਨੇ ਅਸਾਮ, ਨਾਗਾਲੈਂਡ, ਮਣੀਪੁਰ, ਮਿਜ਼ੋਰਮ, ਤ੍ਰਿਪੁਰਾ, ਮੇਘਾਲਿਆ, ਸਿੱਕਮ, ਅੱਠ ਸਟੇਟਾਂ ਨੇ। ਉਹਨਾਂ ਨੂੰ ਸੈਵਨ ਸਿਸਟਰ ਜਾਂ ਏਟ ਸਿਸਟਰਸ ਕਿਹਾ ਜਾਂਦਾ। ਸੋ ਮੈਨੂੰ ਚੇਤੇ, ਜਦੋਂ ਅਸੀਂ ਉੱਧਰ ਫਿਰਦੇ ਸੀ ਤਾਂ ਇੰਸਟਾਗ੍ਰਾਮ ਤੇ ਮੈਂ ਸਟੋਰੀ ਪਾ ਦਿੰਦਾ ਸੀ ਵੀ ਇਸ ਵੇਲੇ ਮੈਂ ਅਸਾਮ ਦੇ ਵਿੱਚ ਹਾਂ, ਤੇ ਆਪਣੇ ਮਿੱਤਰਾਂ ਦਾ ਮੈਨੂੰ ਇਹ ਸੁਨੇਹਾ ਆਉਂਦਾ ਸੀ, ਤੁਹਾਨੂੰ ਅਸਾਮ ਦਾ ਵੀਜ਼ਾ ਕਿਵੇਂ ਮਿਲਿਆ? ਕਹਿਣ ਦਾ ਭਾਵ ਕਿ ਆਪਣੇ ਬੰਦੇ ਕਈ ਵਾਰੀ ਇੰਨੇ ਕੁ ਅਣਜਾਣ ਹੁੰਦੇ ਆ ਵੀ ਆਪਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਅਸਾਮ ਇੰਡੀਆ ਦੀ ਸਟੇਟ ਆ ਜਾਂ ਕੋਈ ਬਾਹਰਲਾ ਮੁਲਕ ਆ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਜੋ ਉਹਨਾਂ ਸਫ਼ਰਾਂ ਨੂੰ ਕਰਦਿਆਂ ਉਹਨਾਂ ਨੂੰ ਰਿਕਾਰਡ ਕਰਨਾ, ਉਹ ਵੀਡੀਓ ਬਣਾਉਣੀਆਂ ਤੇ YouTube ਤੇ ਚਾੜ੍ਹਨੀਆਂ। ਸੋ ਇਹਨਾਂ ਸਾਰੇ ਸਫ਼ਰਾਂ 'ਚ ਇੱਕ ਜਿਹੜਾ ਸਾਡਾ ਖਾਸ, ਸਾਡਾ ਪਸੰਦੀਦਾ ਸਫ਼ਰ ਆ, ਉਹ ਅਸੀਂ ਲਦਾਖ ਸਾਈਕਲ ਤੇ ਕੀਤਾ ਸੀ। ਲਦਾਖ ਨੂੰ ਆਪਾਂ ਕਿਹਾ ਜਾਂਦਾ ਲੈਂਡ ਆਫ ਹਾਈ ਪਾਸਸ, ਉੱਚੇ ਦਰਿਆਂ ਦੀ ਧਰਤੀ। ਤੇ ਉੱਥੇ ਜਦੋਂ ਆਪਾਂ ਸਾਈਕਲ ਤੇ ਜਾਂਦੇ ਹਾਂ ਤਾਂ ਦੇਖਣ ਵਾਲਿਆਂ ਦੀ ਦਿਲਚਸਪੀ ਤੁਹਾਡੇ 'ਚ ਹੋਰ ਵੱਧ ਜਾਂਦੀ ਆ ਕਿ ਬੰਦੇ ਉੱਚੇ ਥਾਵਾਂ ਵੱਲ ਜਿੱਥੇ ਆਕਸੀਜਨ ਘੱਟ ਆ, ਉੱਥੇ ਸਾਈਕਲਿੰਗ ਕਿਵੇਂ ਕਰਦੇ ਆ। ਸੋ ਉਹ ਬੜਾ ਸ਼ਾਨਦਾਰ ਤਜਰਬਾ ਰਿਹਾ। ਦੱਖਣ ਭਾਰਤ ਘੁੰਮੇ, ਫਿਰ ਨੇਪਾਲ ਘੁੰਮੇ। ਨੇਪਾਲ ਕੀ ਆ? ਨੇਪਾਲ ਦੇ ਵਿੱਚ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਆ ਮਾਊਂਟ ਐਵਰੈਸਟ, ਇਕੱਲੀ ਉਹੀ ਆ। ਉਹਦੇ ਨਾਲ ਲਾਹੌਤਸੇ, ਮਕਾਲੂ, ਹੋਰ ਉੱਚੀਆਂ ਚੋਟੀਆਂ ਨੇ। ਤੇ ਨੇਪਾਲ ਨੂੰ ਲੋਕ ਇਸੇ ਕੰਮ ਲਈ ਦੇਖਣ ਜਾਂਦੇ ਆ। ਉੱਥੇ ਐਵਰੈਸਟ ਬੇਸ ਕੈਂਪ ਆ, ਐਵਰੈਸਟ ਦੇ ਬੇਸ ਤੱਕ ਆਪਾਂ ਜਾਂਦੇ ਹਾਂ। ਲਗਭਗ ਉਹ 5800 ਮੀਟਰ ਉਹਦਾ ਐਲਟੀਟਿਊਡ ਹੁੰਦਾ, ਉਹ ਦੇਖਿਆ। ਫਿਰ ਟਰੈਕਿੰਗ ਕੀਤੀ, ਉੱਤਰਾਖੰਡ ਦੇ ਬਹੁਤ ਸਾਰੇ ਟਰੈਕ ਕੀਤੇ, ਕਸ਼ਮੀਰ, ਹਿਮਾਚਲ, ਦੱਖਣ ਭਾਰਤ 'ਚ ਕੁਛ ਟਰੈਕ ਸੀਗੇ। ਤੇ ਫਿਰ ਘੁੰਮਿਆ ਮਿਡਲ ਈਸਟ, ਉਹਦੇ 'ਚ ਆ ਜਾਂਦਾ। ਉਹ ਸਫ਼ਰ ਸ਼ੁਰੂ ਕੀਤਾ ਸੀ ਅਸੀਂ ਓਮਾਨ ਤੋਂ। ਓਮਾਨ ਨਾਲ ਦਾ ਦੇਸ਼ UAE, Qatar, Bahrain, Kuwait ਤੇ ਸਾਊਦੀ ਅਰੇਬੀਆ। ਉਹ ਸਫ਼ਰ ਕਰਨ ਤੋਂ ਬਾਅਦ ਪਿਛਲੇ ਸਾਲ ਮੈਂ 1 ਅਕਤੂਬਰ 2024 ਨੂੰ ਗਿਆ ਸੀ ਇਥੋਪੀਆ।
ਜਦੋਂ ਆਪਾਂ ਅਫਰੀਕਨ ਦੇਸ਼ਾਂ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਲੱਗਦਾ ਵੀ ਜਿਹੜੇ ਕਾਲੇ ਲੋਕ ਆ ਉਹ ਬੜੇ ਖਤਰਨਾਕ ਆ। ਸੋ ਉਹ ਹੈਗੇ ਉਹ ਨਾਰੀਅਲ ਵਰਗੇ ਆ, ਉੱਤੋਂ ਖੁਰਦਰੇ ਜਿਹੇ ਆ, ਵਿੱਚੋਂ ਚਿੱਟੇ ਨੇ ਉਹ। ਉਹ ਸਫ਼ਰ ਕੀਤਾ Ethiopia, Kenya, Uganda, Rwanda, Burundi, Tanzania, Malawi, Zambia, Botswana, Namibia ਤੇ ਸਾਊਥ africa. ਉਹਦੇ 'ਚ 11 ਦੇਸ਼ਾਂ ਦਾ ਸਫ਼ਰ ਸੀ। ਲਗਭਗ ਉਹ 11,000 ਕਿਲੋਮੀਟਰ ਉਹ 'ਚ ਸਾਈਕਲਿੰਗ ਕੀਤੀ। ਤੇ ਸਾਰਾ ਕੁਛ ਨਾਲੋਂ ਨਾਲ ਪਲਾਨ ਹੁੰਦਾ ਵੀ ਕੱਲ੍ਹ ਨੂੰ ਕਿੱਥੇ ਜਾਣਾ, ਕਿੱਥੇ ਰਹਿਣਾ, ਇਹ ਕੁਛ ਨਹੀਂ ਪਤਾ ਹੁੰਦਾ। ਜਿੱਦਾਂ ਜਿੱਦਾਂ ਸਫ਼ਰ ਕਰਦੇ ਜਾਂਦੇ ਆ, ਨਵੇਂ ਨਵੇਂ ਲੋਕ ਤੁਹਾਨੂੰ ਰਾਹ ਦੇ ਵਿੱਚ ਮਿਲਦੇ ਜਾਂਦੇ ਆ ਤੇ ਤੁਸੀਂ ਉਹੋ ਜਿਹੀਆਂ ਵਿਉਂਤਬੰਦੀਆਂ ਕਰਕੇ ਅੱਗੇ ਨੂੰ ਵਧਦੇ ਰਹਿੰਦੇ ਆ। ਮੈਂ 1-2 ਮਿੰਟ ਮੇਰੇ ਖਿਆਲ 'ਚ ਹੋਰ ਬੋਲਿਆ ਜਾਣਾ, ਗੱਲਾਂ ਮੁੱਕਣ ਵਾਲੀਆਂ ਨੇ। ਤੁਹਾਡੇ 'ਚ ਕਿਸੇ ਮਨ 'ਚ ਕੋਈ ਸਵਾਲ ਹੋਵੇ, ਕੋਈ ਪੁੱਛਣਾ ਹੋਵੇ ਤਾਂ ਤੁਸੀਂ ਉਹ ਜ਼ਰੂਰ ਘੜ ਲਿਓ ਤੇ ਖੜ੍ਹ ਕੇ ਪੁੱਛ ਵੀ ਲਿਓ, ਐਡੀ ਸੰਗਣ ਵਾਲੀ ਗੱਲ ਕੁਛ ਵੀ ਨਹੀਂ। ਖਾਣ ਪੀਣ, ਖਾਣ ਪੀਣ ਸਭ ਤੋਂ ਵੱਡੀ ਗੱਲ ਹੁੰਦੀ। ਜਦੋਂ ਮੈਂ ਘਰੇ ਹੁੰਦਾ, ਆਪਾਂ ਤਿੰਨ ਟਾਈਮ ਪ੍ਰੋਪਰ ਫੂਡ ਖਾਂਦੇ ਹਾਂ, ਹੈ ਨਾ, ਘਰ ਦਾ ਬਣਿਆ ਹੋਇਆ ਬਹੁਤ ਵਧੀਆ ਤਰੀਕੇ ਨਾਲ। ਪਰ ਜਦੋਂ ਤੁਸੀਂ ਬਾਹਰ ਹੁੰਦੇ ਹੋ ਤਾਂ ਤੁਹਾਨੂੰ ਉਹੋ ਜਿਹਾ ਫੂਡ ਨਹੀਂ ਮਿਲਦਾ। ਤੇ ਇੱਕ ਨਾ ਆਪਣਾ ਬਾਈ ਮਾਨਸਿਕ ਪੱਧਰ ਹੀ ਇਹੋ ਜਿਹਾ ਬਣ ਜਾਂਦਾ ਸਾਨੂੰ ਐਂ। ਜਿਵੇਂ ਸਵੇਰੇ ਉੱਠਿਆ, ਮੈਂ ਇਥੋਪੀਆ ਦੀ ਗੱਲ ਦੱਸਦਾ, ਇਥੋਪੀਆ 'ਚ ਨਾ ਗਾਂ ਮਿਲਦੀ ਆ ਸਿਰਫ ਖਾਣ ਨੂੰ। ਸੋ ਗਾਂ ਆਪਾਂ ਖਾਂਦੇ ਨਹੀਂ, ਜਾਂ ਉੱਥੇ ਫਲ ਮਿਲਦੇ ਸੀ, ਉਹ ਵੀ ਬਹੁਤ ਘੱਟ ਥਾਵਾਂ 'ਤੇ ਮਿਲਦੇ ਸੀਗੇ। ਤੇ ਉੱਥੇ ਬੜੀ ਸਮੱਸਿਆ ਸੀ ਖਾਣ ਪੀਣ ਦੀ। ਸੋ ਉੱਥੇ ਦਿਮਾਗ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ ਵੀ ਸਵੇਰੇ ਖਾਣ ਨੂੰ ਚੱਜ ਨਾਲ ਕੁਛ ਨਹੀਂ ਮਿਲਣਾ, ਦੋ ਤਿੰਨ ਬਿਸਕੁਟ ਆਪਾਂ ਇੱਥੇ ਪੈਕਟ ਫੜਾਂਗੇ, ਉਹ ਖਾਵਾਂਗੇ। ਸਰੀਰ ਤੁਹਾਡਾ ਉਵੇਂ ਹੀ ਤਿਆਰ ਹੋ ਜਾਂਦਾ ਤੇ ਉਹ ਉਵੇਂ ਹੋ ਜਾਂਦਾ ਸੀ। ਪਰ ਜਦੋਂ ਜਿਵੇਂ ਮੈਂ ਸਦਰਨ africa ਵੱਲ ਜਾਂਦਾ ਰਿਹਾ, ਜਿਵੇਂ ਜ਼ਾਂਬੀਆ, ਬੋਤਸਵਾਨਾ ਦੀ ਗੱਲ ਕਰ ਲਈਏ, ਨਮੀਬੀਆ ਦੀ, ਉੱਥੇ ਅੰਗਰੇਜ਼ਾਂ ਦਾ ਪ੍ਰਭਾਵ ਵੱਧ ਆ ਉਹਨਾਂ ਦੇਸ਼ਾਂ 'ਚ, ਸਾਊਥ ਅਫਰੀਕਨ ਦੇਸ਼ਾਂ ਦੇ ਵਿੱਚ। ਸੋ ਉੱਥੇ ਤੁਹਾਨੂੰ ਖਾਣ ਪੀਣ ਨੂੰ ਕੇਨ ਫੂਡ ਮਿਲ ਜਾਂਦਾ, ਪੈਕਟ ਫੂਡ ਮਿਲ ਜਾਂਦਾ, ਸਿਲੰਡਰ ਮਿਲ ਗਿਆ, ਚੁੱਲ੍ਹਾ ਮਿਲ ਗਿਆ, ਉਹ ਮੈਂ ਆਪ ਕੁੱਕ ਕਰ ਲੈਂਦਾ ਸੀ। ਜਿਵੇਂ ਨਮੀਬੀਆ ਦੀ ਗੱਲ ਦੱਸਦਾ, ਨਮੀਬੀਆ ਵਰਗੇ ਦੇਸ਼ ਬਿਲਕੁਲ ਖਾਲੀ ਦੇਸ਼ ਨੇ। ਉੱਥੇ ਦੋ ਬੰਦੇ ਪਰ ਸਕੁਏਅਰ ਕਿਲੋਮੀਟਰ ਕਹਿੰਦੇ ਹੁੰਦੇ ਨਾ ਕੁਛ ਇਹੋ ਜਿਹਾ, ਉਵੇਂ ਆ, ਬਹੁਤ ਵਿਰਲੇ ਦੇਸ਼ ਆ। ਉੱਥੇ ਕੈਂਪਿੰਗ ਸਾਈਟਸ ਬਣੀਆਂ ਹੋਈਆਂ। ਸੋ ਉੱਥੇ ਜਾ ਕੇ ਆਪਦਾ ਜਿੱਥੇ ਕੈਂਪਿੰਗ ਸਾਈਟ ਬਣੀ ਆ, ਉੱਥੇ ਇੱਕ ਟੂਟੀ ਵੀ ਹੈਗੀ ਆ, ਤੁਹਾਡਾ ਟੈਂਟ ਲਾਉਣ ਨੂੰ ਥਾਂ ਵੀ ਬਣਿਆ ਹੋਇਆ ਤੇ ਇੱਕ ਨਿੱਕਾ ਜਿਹਾ ਚੁੱਲ੍ਹਾ ਬਣਿਆ ਹੋਇਆ, ਤੁਸੀਂ ਉੱਥੇ ਆਪਦਾ ਕੁੱਕ ਕਰਕੇ ਖਾ ਸਕਦੇ ਹੋ। ਪਰ ਜੇ ਬੰਦਾ ਕੁੱਕੜ ਸ਼ੁੱਕੜ ਖਾ ਲੈਂਦਾ ਹੋਵੇ ਤਾਂ ਉਹਨੂੰ ਦੁਨੀਆ ਘੁੰਮਣੀ ਬਹੁਤ ਸੌਖੀ ਆ, ਦੂਜੇ ਬੰਦੇ ਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਔਖਾ। ਪਰ ਜਦੋਂ ਆਪਾਂ ਸਾਈਕਲ 'ਤੇ ਜਾਣਾ, ਆਪਾਂ ਨੂੰ ਐਨਰਜੀ ਦੀ ਲੋੜ ਹੁੰਦੀ ਆ। ਸੋ ਤਾਂ ਕਰਕੇ ਤੁਹਾਨੂੰ ਸਾਰਾ ਕੁਛ ਪ੍ਰੋਟੀਨ ਦਾ ਜਿੱਥੋਂ ਜਿੱਥੋਂ ਮਿਲਦਾ, ਉਹ ਬੰਦੇ ਨੂੰ ਖਾਣਾ ਹੁੰਦਾ ਤੇ ਉਹ ਖਾਂਦੇ ਰਹਿਣਾ ਚਾਹੀਦਾ। ਸੋਹਣੀ ਗੱਲਬਾਤ ਸੀ। ਕੋਈ ਹੋਰ ਕਿਸੇ ਦੇ ਮਨ 'ਚ ਹੋਵੇ ਗੱਲਬਾਤ ਤਾਂ ਆਪਾਂ ਉਹ ਵੀ ਜਵਾਬ ਦੇਵਾਂਗੇ ਬਾਈ। ਹੁਣ ਤਾਂ ਬਾਈ ਜੀ ਮੇਰਾ ਯੂਨੀਵਰਸਿਟੀ ਦਾ ਚੱਲ ਰਿਹਾ। ਮੈਂ ਵੀਰੇ ਥੋੜ੍ਹੇ ਦਿਨਾਂ ਤੱਕ ਚੱਲਿਆ ਜੀ, ਹਫ਼ਤੇ ਦੇ ਵਿੱਚ ਵਿੱਚ ਮੈਂ ਯੂਰਪ ਜਾ ਕੇ ਆਊਂਗਾ। ਹੁਣ ਯੂਰਪ ਦੇ ਮੈਂ ਪਹਿਲਾਂ ਵਿਉਂਤ ਸੀਗੀ ਜਰਮਨੀ 'ਚ ਉਹੋ ਜਿਹਾ ਕੁਛ ਘੁੰਮੂੰਗਾ, ਬਾਕੀ ਹਜੇ ਵੇਖਦੇ ਹਾਂ ਪਲਾਨ ਕੀ ਬਣਦਾ। ਪਰ ਹੁਣ ਸਦਰਨ ਯੂਰਪ ਆ ਜਿਹੜਾ ਉਹ ਘੁੰਮਾਂਗੇ, ਕਿਉਂਕਿ ਇਹ ਤੋਂ ਬਾਅਦ ਠੰਡ ਹੋ ਜਾਣੀ ਆ ਬਾਈ। ਜਿਹੜਾ ਇਟਲੀ, ਸਪੇਨ, ਫਰਾਂਸ, ਪੁਰਤਗਾਲ, ਮੋਨਾਕੋ, ਉਹ ਦੇਸ਼ ਆਪਾਂ ਘੁੰਮ ਸਕਦੇ ਹਾਂ। ਤੇ ਬਾਕੀ ਇਹੋ ਜਿਹੀ ਗੱਲਬਾਤ ਆ। ਤੁਹਾਡੇ 'ਚ ਸਾਰੇ ਚੜ੍ਹਦੀ ਜਵਾਨੀ ਵਾਲੇ ਆ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤੁਸੀਂ ਜਦੋਂ ਵੀ ਕਦੇ ਘੁੰਮਣ ਨਿਕਲੋ, ਇੱਕ ਇਹ ਹੋ ਗਿਆ ਵੀ ਹੁਣ ਜਦੋਂ ਜੂਨ ਦੀਆਂ ਛੁੱਟੀਆਂ ਹੁੰਦੀਆਂ ਨੇ, ਆਪਾਂ ਸਾਰੇ ਗੱਡੀਆਂ ਭਰ ਕੇ ਮਨਾਲੀ, ਸ਼ਿਮਲਾ, ਡਲਹੌਜੀ, ਉਹ ਸ਼ਹਿਰਾਂ ਨੂੰ ਜਾਮ ਕਰ ਦਿੰਦੇ ਆ। ਸੋ ਕਦੇ ਵੀ ਤੁਹਾਡਾ ਸਬੱਬ ਬਣੇ ਤਾਂ ਤੁਹਾਨੂੰ, ਜਿਵੇਂ ਬਾਈ ਹੁਣਾਂ ਨੇ ਦੱਸਿਆ ਸੀ ਕਿ ਨਿੱਕਾ ਜਿਹਾ ਪਿੱਠੂ ਬੈਗ ਹੋਵੇ ਤੁਹਾਡਾ, ਦੋ ਚਾਰ ਵਿੱਚ ਲੀੜੇ ਪਾਏ ਆ, ਤੁਸੀਂ ਕਿਸੇ ਪਹਾੜੀ ਸਟੇਸ਼ਨ ਤੇ ਜਾਓ, ਤੁਸੀਂ ਟਰੈਕਿੰਗ ਜ਼ਰੂਰ ਕਰਿਓ। ਜਿਹੜੀ ਆਹ ਉਮਰ ਆ, ਇਹ ਚੰਗਿਆੜਾ ਤੋ ਜਿੰਨੀ ਐਨਰਜੀ ਤੁਹਾਡੇ 'ਚ ਇਹ ਉਮਰ 'ਚ ਹੁੰਦੀ ਆ ਨਾ, 20, 21, 22, 23 ਸਾਲ ਦੇ ਗੇੜ 'ਚ ਤੁਸੀਂ ਕੁਝ ਵੀ ਕਰ ਸਕਦੇ ਆ। ਅਸੀਂ ਵੀ ਖੈਰ ਚੜ੍ਹ ਜਾਂਦੇ ਪਹਾੜਾਂ ਪਹੂੜਾਂ ਤੇ। ਐਤਕੀਂ ਮੈਂ ਕਿਲੀਮੰਜਾਰੋ ਚੜ੍ਹ ਕੇ ਆਇਆ ਸੀਗਾ, ਇਹ africa ਦੀ ਸਭ ਤੋਂ ਉੱਚੀ ਚੋਟੀ ਸੀ, 5900 ਕੁਛ ਮੀਟਰ ਉੱਚੀ ਸੀਗੀ ਉਹ। ਤੇ ਉਹਨਾਂ ਟਰੈਕਾਂ ਦਾ ਤੁਹਾਨੂੰ ਇੱਕ ਆਨੰਦ ਹੋਰ ਆਊਗਾ। ਉਹ ਟਰੈਕ ਕਰਦਿਆਂ ਤੁਹਾਨੂੰ ਪਤਾ ਲੱਗਦਾ ਵੀ ਆਹ ਮੇਰੇ ਨਾਲ ਇੱਕ ਕੁੜੀ ਆ, ਇਹ ਸਾਊਦੀ ਅਰਬ ਤੋਂ ਆਈ ਹੋਈ ਆ, ਆਹ ਇੱਕ ਮੁੰਡਾ ਬੈਲਜੀਅਮ ਤੋਂ ਆਇਆ ਹੋਇਆ। ਖਾਸ ਕਰਕੇ ਜਿਹੜੇ ਇੰਟਰਨੈਸ਼ਨਲ ਟਰੈਕ ਨੇ, ਜਿਵੇਂ ਮਾਊਂਟ ਐਵਰੈਸਟ ਬੇਸ ਕੈਂਪ ਦਾ ਹੋ ਗਿਆ, ਅੰਨਾਪੂਰਨਾ ਬੇਸ ਕੈਂਪ, ਕਿਲੀਮੰਜਾਰੋ ਦਾ ਟਰੈਕ ਹੋ ਗਿਆ। ਜੇ ਤੁਸੀਂ 10 ਜਣੇ ਇੱਕ ਤੁਰੇ ਜਾਂਦੇ ਹੋ ਨਾ ਗਾਂਹ ਪਿਛਾਂਹ, ਤੇ ਪਤਾ ਲੱਗਦਾ ਪੁੱਛਣ ਤੇ ਵੀ 10ਾਂ ਦੇ ਦਸੇ ਜਾਣੇ ਵੱਖੋ ਵੱਖ ਦੇਸ਼ਾਂ ਦੇ ਨੇ। ਸੋ ਉੱਥੇ ਬੜਾ ਇੱਕ ਆਨੰਦ ਹੁੰਦਾ। ਕਈ ਵਾਰੀ ਤੁਹਾਡੇ ਨਾਲ ਕਿਸੇ ਨਾਲ ਮਿੱਤਰਤਾ ਹੀ ਹੋ ਜਾਂਦੀ ਆ, ਤੁਹਾਨੂੰ ਗੱਲਾਂ ਕਰਨ ਨੂੰ ਬਹੁਤ ਕੁਝ ਮਿਲ ਜਾਂਦਾ, ਸਿੱਖਣ ਨੂੰ ਬਹੁਤ ਕੁਝ ਮਿਲ ਜਾਂਦਾ। ਤੁਸੀਂ ਗਾਂਹ ਕਿਸੇ ਦੇਸ਼ 'ਚ ਘੁੰਮਣ ਜਾਣਾ, ਤੁਹਾਡੇ ਕੋਲ ਉਹਨਾਂ ਦੇ ਕੰਟੈਕਟ ਇਕੱਠੇ ਹੋ ਜਾਂਦੇ ਨੇ। ਸੋ ਉਹੋ ਜਿਹੀਆਂ ਚੀਜ਼ਾਂ ਨੇ। ਤੇ ਬਾਕੀ ਇਹ ਵੀ ਗੱਲ ਆ, ਉਹ ਕਹਿੰਦੇ ਹੁੰਦੇ ਪੁਸ਼ your limits. ਤੁਸੀਂ ਆਪਦੇ ਸਰੀਰ ਨੂੰ ਧੱਕਾ ਮਾਰ ਕੇ ਦੇਖੋਗੇ, ਤੁਹਾਨੂੰ ਪਤਾ ਲੱਗਦਾ ਵੀ ਮੈਂ ਇੰਨੇ ਕੁ ਜੋਗਾ ਹੈਗਾ ਤੇ ਮੈਂ ਆਹ ਕੁਝ ਕਰ ਸਕਦਾ। ਆਪਾਂ ਮੈਦਾਨੀ ਇਲਾਕਿਆਂ 'ਚ ਰਹਿੰਦੇ ਹਾਂ, ਆਪਾਂ ਸਮੁੰਦਰ ਤਲ ਤੋਂ ਆਪਣੀ ਉਚਾਈ 200 ਮੀਟਰ ਆ, ਪਰ ਜਦੋਂ ਤੁਸੀਂ 3000, 3500, 4000 ਮੀਟਰ 'ਤੇ ਜਾਂਦੇ ਹੋ, ਤੁਹਾਨੂੰ ਪਤਾ ਲੱਗਦਾ ਵੀ ਮੇਰੀ ਸਿਹਤ ਕਿੰਨੀ ਕੁ ਆ। ਕਈ ਵਾਰੀ ਆਪਾਂ ਇੱਥੇ ਹੀ ਇਕੱਲੇ ਜਿੰਮ 'ਚ ਭਲਵਾਨ ਬਣੀ ਜਾਂਦੇ ਹਾਂ, ਪਰ ਉੱਤੇ ਚੜ੍ਹ ਕੇ ਆਪਾਂ ਨੂੰ ਥੋੜ੍ਹਾ ਜਿਹਾ ਪਤਾ ਲੱਗਦਾ ਵੀ ਅਸੀਂ ਕਿੰਨੇ ਕੁ ਜੋਗੇ ਹਾਂ। ਸੋ ਇਹ ਇੰਨੀ ਮੇਰੀ ਬਾਤ, ਕਿਸੇ ਨੇ ਕੋਈ ਪੁੱਛਣਾ ਹੋਵੇ ਜੀ ਬਾਈ। ਸਪੀਤੀ ਵੀਰੇ, ਸਪੀਤੀ ਦਾ ਸਮਾਂ ਉਹੀ ਹੈ ਜੀ, ਮਈ, ਜੂਨ। ਹਾਂ, ਜੂਨ ਜਾਣ ਦੇ ਵਿੱਚ ਬਾਈ, ਜੁਲਾਈ 'ਚ ਯਾਰ ਐਤਕੀਂ ਸਪੀਤੀ ਸੀਗਾ ਵੀਰੇ ਮੈਂ, ਜੂਨ 'ਚ ਸਪੀਤੀ ਸੀ, ਉਦੋਂ ਵੀ ਲੈਂਡਸਲਾਈਡ ਹੋ ਗਈ। ਆਹ ਜਿਹੜਾ ਗਲੋਬਲ ਵਾਰਮਿੰਗ ਵਾਲਾ ਕੰਮ ਆ ਨਾ, ਪਤਾ ਹੀ ਨਹੀਂ ਕਿਹੜੇ ਵੇਲੇ ਕਿੱਥੇ ਬਰਫ਼ ਪਿਘਲ ਜਾਂਦੀ ਆ ਤੇ ਕਿੱਥੋਂ ਪਹਾੜ ਐਂ ਜਿਹੇ ਹੋ ਜਾਂਦੇ ਆ। ਪਰ ਜਿਹੜਾ ਮਈ, ਜੂਨ, ਜੁਲਾਈ ਆ, ਉਹ ਬੈਸਟ ਮੰਨਿਆ ਜਾਂਦਾ। ਤੇ ਜਿਵੇਂ ਹੁਣ ਸਤੰਬਰ ਦਾ ਮਹੀਨਾ ਬਾਈ, ਸਤੰਬਰ 'ਚ ਵੀ ਤੁਸੀਂ ਜਾ ਸਕਦੇ ਹੋ। ਤੇ ਵਿੰਟਰ ਸਪੀਤੀ ਕਰਨ ਵੀ ਜੋ ਲੋਕ ਜਾਂਦੇ ਆ। ਵਿੰਟਰ ਸਪੀਤੀ ਦਾ ਕਹਿਣ ਦਾ ਭਾਵ ਕਿ ਜਦੋਂ ਪੂਰੀਆਂ ਬਰਫ਼ਾਂ ਨਾਲ ਪਹਾੜ ਢਕੇ ਹੁੰਦੇ ਨੇ, ਉਦੋਂ ਵੀ ਲੋਕ ਨਿਕਲਦੇ ਆ। ਪਰ ਉਦੋਂ ਮੋਟਰਸਾਈਕਲ ਨਾਲੋਂ ਤੁਹਾਡੇ ਕੋਲੇ ਜੇ ਗੱਡੀ ਹੋਵੇ ਤਾਂ ਗੱਡੀ 4x4 ਹੋਵੇ ਤਾਂ ਜ਼ਿਆਦਾ ਵਧੀਆ, ਤੇ ਉਹਦੇ ਟਾਇਰਾਂ ਦੇ ਉੱਤੇ ਉਹ ਚੇਨ ਚੜ੍ਹਾਈ ਹੋਵੇ, ਨਹੀਂ ਉਹ ਬਾਈ ਸਲਿੱਪ ਕਰਨਾ ਸ਼ੁਰੂ ਕਰ ਦਿੰਦਾ, ਕਿਉਂਕਿ ਬਰਫ਼, ਸੱਜਰੀ ਬਰਫ਼ 'ਚ ਕੰਮ ਚੱਲ ਜਾਂਦਾ। ਜਦੋਂ ਉਹ ਬਰਫ਼ ਥੋੜ੍ਹੀ ਰਹਿ ਜਾਂਦੀ ਆ, ਬਲੈਕ ਆਈਸ ਹੋ ਜਾਂਦੀ ਆ ਨਾ, ਫਿਰ ਉਹ ਤਾਂ ਜਮ੍ਹਾਂ ਹੀ ਮੌਤ ਬਣ ਜਾਂਦੀ ਆ। ਉਹ ਤੁਹਾਡਾ ਪਤਾ ਹੀ ਨਹੀਂ, ਤੁਹਾਡੀ ਗੱਡੀ ਐਂ ਚੱਲ ਜਾਣੀ ਆ। ਸੋ ਉਹ ਤੁਸੀਂ ਕਰ ਸਕਦੇ ਹੋ। ਬਾਈ, ਤੁਸੀਂ ਪੁੱਛ ਰਹੇ ਸੀ ਕੁਛ?
ਸਰ, ਤੁਹਾਡਾ ਇਨਕਮ ਸੋਰਸ ਕੀ ਹੈ?
travel
ਬਿਲਕੁਲ, ਇਹ ਸਵਾਲ ਬੜਾ ਸੋਹਣਾ ਸਵਾਲ ਹੈ। ਇਨਕਮ, ਸੋਰਸ ਆਫ ਇਨਕਮ ਕੀ ਹੈ ਵੀ ਜਿੱਥੋਂ ਆਪਾਂ ਸਫ਼ਰ ਕਰ ਸਕਦੇ ਹਾਂ। ਮੈਂ YouTube 'ਤੇ ਵੀਡੀਓਜ਼ ਪਾਉਣਾ, YouTube ਦਾ ਜਿਹੜਾ ਰੈਵਨਿਊ ਹੁੰਦਾ ਉਹ ਮੇਰਾ ਸੋਰਸ ਆਫ ਇਨਕਮ ਅਤੇ ਉਹੀ ਖਰਚ ਕੇ ਮੈਂ ਇਹ ਸਫ਼ਰ ਕਰ ਸਕਦਾ। ਇੱਕ YouTube, ਮੈਂ ਐਜ਼ ਏ ਯੂਟਿਊਬਰ ਤੁਹਾਡੇ ਨਾਲ ਕੁਛ ਗੱਲਬਾਤ ਕਰਦਾ ਥੋੜ੍ਹੀ ਜਿਹੀ। ਆਪਣੇ ਦੇਸ਼ ਦੇ ਵਿੱਚ ਆਪਾਂ ਸੋਸ਼ਲ ਮੀਡੀਆ 'ਤੇ ਇਹੋ ਜਿਹਾ ਕੰਟੈਂਟ ਦੇਖਦੇ ਹਾਂ ਜਿਹਦੇ ਕਰਕੇ ਯੂਟਿਊਬਰਾਂ ਨੂੰ ਐਂ ਦੇਖਿਆ ਜਾਂਦਾ ਵੀ ਉਹ ਯਾਰ ਪਰੇ ਕਰ ਯਾਰ, ਇਹ ਯੂਟਿਊਬਰ ਆ। ਆਪਣੇ ਦੇਸ਼ 'ਚ ਕਿਉਂਕਿ ਆਪਾਂ ਜਿਹੜੇ ਯੂਟਿਊਬਰ ਉਹ ਡਾਟਾ ਹੀ ਉਹੋ ਜਿਹਾ ਪਾਈ ਜਾਂਦੇ ਆ ਨਾ, ਚੜ੍ਹਾਈ ਇਹੋ ਜਿਹਾ ਕੁਛ ਜਾਂਦਾ ਵੀ ਆਪਾਂ ਨੂੰ ਨਫ਼ਰਤ ਹੋਣ ਲੱਗ ਗਈ। ਮੈਂ africa ਦਾ ਤਜਰਬਾ ਦੱਸਦਾ, ਬਹੁਤ ਥਾਵਾਂ 'ਤੇ ਨਾ ਜਿੱਥੇ ਮੈਂ ਕਿਤੇ ਮੈਨੂੰ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਬੰਦਾ YouTube 'ਤੇ ਵੀਡੀਓਜ਼ ਪਾਉਂਦਾ, ਉਹ ਨਿੱਜੀ ਦਿਲਚਸਪੀ ਲੈਂਦੇ ਆ। ਸੋ ਉਹਨਾਂ ਨੂੰ ਉਹਨਾਂ ਦੀ ਇਹ ਚਾਅ ਹੁੰਦਾ ਵੀ ਇਹ ਬੰਦਾ ਸਾਡਾ ਕੁਛ ਕੈਪਚਰ ਕਰੇ। ਸੋ ਇਹ ਆ YouTube 'ਤੇ ਵੀਡੀਓਜ਼ ਪਾਉਣੀਆਂ, YouTube ਤੋਂ ਪੈਸਾ ਕਮਾਉਣਾ, ਇਹ ਕੋਈ ਮਿਹਣਾ ਨਹੀਂ। YouTube 'ਤੇ ਤੁਸੀਂ ਵੀਡੀਓਜ਼ ਪਾਓ, ਬਸ਼ਰਤੇ ਕਿ ਉਹ ਵੀਡੀਓ ਕਿਸੇ ਦਾ ਕੋਈ ਨੁਕਸਾਨ ਨਾ ਕਰੇ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ ਅਤੇ ਕਿਸੇ ਨੂੰ ਕੋਈ ਸਿੱਖਣ ਨੂੰ ਨਵਾਂ ਮਿਲ ਜੇ, ਤਾਂ ਉਹਦੇ ਪੈਸੇ ਮੈਨੂੰ ਅਮਰੀਕਾ ਨੇ ਦੇਣੇ ਆ। ਸੋ ਉਹਦੇ ਬਦਲੇ ਇੱਥੇ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਤੁਸੀਂ ਇੱਕ ਵਧੀਆ ਕੰਟੈਂਟ ਬਣਾਉਣੇ ਹੋ ਤਾਂ ਤੁਸੀਂ ਕਰ ਸਕਦੇ ਹੋ। ਮੈਂ ਨਿੱਕੀ ਜਿਹੀ ਉਦਾਹਰਨ ਦਿੰਦਾ, ਇੱਕ ਨਾ Punjabi ਯੂਨੀਵਰਸਿਟੀ ਤੋਂ ਕੁੜੀ ਆ ਇੱਕ, ਅਤੇ ਉਹਨੇ ਕਈ ਵਾਰੀ ਕਿਹਾ, ਉਹ ਕੀ ਕਰਦੀ ਆ, ਉਹ ਕਢਾਈ ਸਿਲਾਈ ਕਢਾਈ ਜਾਣਦੀ ਆ, ਉਹ ਝੋਲੇ ਬਣਾਉਂਦੀ ਆ। ਜਿਵੇਂ ਆਪਣਾ ਜਵਾਕ ਆ ਕੋਈ, ਆਪਾਂ ਉਹ ਤੋਂ ਝੋਲਾ ਬਣਵਾ ਲਿਆ, ਉੱਤੇ ਉਹਦਾ ਬੱਚੇ ਦਾ ਨਾਂ ਲਿਖਵਾ ਲਿਆ, ਉਹਨੂੰ ਕੁੜੀ ਨੂੰ 500-700 ਰੁਪਈਆ ਬਣ ਗਿਆ। ਉਹ ਉਹਦੀਆਂ ਫੋਟੋਆਂ YouTube 'ਤੇ, ਉਹਦੇ ਸੋਸ਼ਲ ਮੀਡੀਆ ਇੰਸਟਾਗ੍ਰਾਮ 'ਤੇ ਪਾਈ ਜਾਂਦੀ ਆ। ਸੋ ਉੱਥੋਂ ਉਹਨੂੰ ਹੋਰ ਔਡਰ ਮਿਲ ਰਹੇ ਆ, ਉਹਦੇ 'ਚ ਉਹਦਾ ਕੀ ਮਾੜਾ। ਇੱਥੇ ਇੱਕ ਆਪਾਂ ਵੀਰ ਬੈਠਾ ਆਪਣਾ ਕਿਤਾਬਾਂ, ਗੁਰਸਰ ਪੁਸਤਕ ਭੰਡਾਰ, ਸੋ ਇਹਨੂੰ ਦੁਨੀਆ ਭਰ ਤੋਂ ਲੋਕ ਕਿਤਾਬਾਂ ਲਈ ਔਡਰ ਕਰਦੇ ਆ। ਸੋਸ਼ਲ ਮੀਡੀਆ ਦੀ ਤਾਕਤ ਆ ਨਾ ਵੀ ਉਹਦਾ ਐਂ ਵੱਡੇ ਪੱਧਰ 'ਤੇ ਕੰਮ ਚੱਲੀ ਜਾਂਦਾ। ਸੋਸ਼ਲ ਮੀਡੀਆ ਵਰਤਣਾ ਕੋਈ ਮਾੜਾ ਨਹੀਂ, ਇਹ ਬਸ਼ਰਤੇ ਆਪਣੇ 'ਤੇ ਵੀ ਆਪਾਂ ਉਹਨੂੰ ਕਿਸ ਤਰ੍ਹਾਂ ਵਰਤਦੇ ਹਾਂ, ਅਤੇ ਇਹ ਤੁਸੀਂ ਵਧੀਆ ਤਰੀਕੇ ਨਾਲ ਐਵੇਂ ਕਰ ਸਕਦੇ। ਪਹਿਲਾਂ ਕੀ ਪੁੱਛਿਆ ਤੁਸੀਂ? ਲੈਂਗੁਏਜ ਵਾਲੀ ਗੱਲ ਪੁੱਛੀ ਤੁਸੀਂ। ਲੈਂਗੁਏਜ ਅਸਲ 'ਚ ਐਂ ਆ ਬਾਈ, ਜਿਵੇਂ ਤੁਸੀਂ ਸਾਰੇ ਬੈਠੇ ਹੋ, ਤੁਸੀਂ ਵੀ ਅੰਗਰੇਜ਼ੀ ਬੋਲਦੇ ਪੜ੍ਹਦੇ ਹੋ, ਉਨੀ ਕੁ ਅੰਗਰੇਜ਼ੀ ਕਿਤੇ ਨਾ ਕਿਤੇ ਮੈਨੂੰ ਵੀ ਡੰਗ ਲੈ ਜਾਂਦਾ ਆਪਣਾ ਸਾਰਿਆਂ ਦਾ। ਸੋ ਜਿਹੜੀ ਗੋਰੇ ਅੰਗਰੇਜ਼ੀ ਬੋਲਦੇ ਆ ਬਾਹਲਾ ਉਹ ਵਰਮਾ ਵੁਰਮਾ 'ਚ ਨਹੀਂ ਉਲਝਦੇ, ਉਹ ਸਿੱਧ ਪੱਧਰੀ ਜਿਹੀ ਅੰਗਰੇਜ਼ੀ ਬੋਲਦੇ ਆ, ਉਨੀ ਕੁ ਬੋਲ ਕੇ ਉਹਨਾਂ ਨਾਲ ਵਧੀਆ ਗੱਲਬਾਤ ਹੋ ਜਾਂਦੀ ਆ। ਅਫਰੀਕਨ ਦੇਸ਼ਾਂ 'ਚ ਜਿਹੜੇ ਉੱਥੋਂ ਦੇ ਲੋਕ ਸੀਗੇ ਉਹ ਵੀ ਅੰਗਰੇਜ਼ੀ ਜਾਣਦੇ ਨੇ, ਸਗੋਂ ਉਹਦੀ ਆਪਣੇ ਨਾਲੋਂ ਵੱਧ ਜਾਣਦੇ ਆ, ਕਿਉਂਕਿ ਜਾਂ ਤਾਂ ਆਜ਼ਾਦ ਬਾਅਦ 'ਚ ਹੋਏ ਆ ਜਾਂ ਪ੍ਰਭਾਵ ਕਬੂਲਦੇ ਆ ਪੂਰਾ ਉਹ, ਅਤੇ ਅੰਗਰੇਜ਼ੀ ਨਾਲ ਆਪਣਾ ਸਾਰੇ ਪਾਸੇ ਡੰਗ ਲੈ ਜਾਂਦਾ ਬਾਈ, ਏਡੀ ਗੱਲ ਨਹੀਂ। ਇੱਕ ਇਹ ਹੁੰਦਾ ਹੁਣ ਗੋਰਾ ਇੱਥੇ ਆ ਕੇ ਆਪਣੇ ਕੋਲੇ ਬੋਲੇ ਅਤੇ ਉਹ ਸਤਿ ਸ਼੍ਰੀ ਅਕਾਲ ਬੁਲਾਊਗਾ ਨਾ, ਆਪਾਂ ਨੂੰ ਖੁਸ਼ੀ ਹੋਊਗੀ। ਤੁਸੀਂ ਅਗਲੇ ਦਾ ਇੱਕ ਹੈਲੋ ਵਰਡ ਸਿੱਖ ਲਓ ਤਾਂ ਉਹਦੇ ਨਾਲ ਬਹੁਤ ਸੌਖਾ ਹੋ ਜਾਂਦਾ ਉਸ ਤੋਂ ਬਾਅਦ ਅਗਲੀ ਗੱਲਬਾਤ ਤੋਰਨੀ। ਤੁਸੀਂ ਨਾਲ ਇੱਕ ਹੋਰ ਪੁੱਛਿਆ ਸੀ ਕੁਛ।
ਵੀ ਜਿਵੇਂ ਸੁਨਸਾਨ ਇਲਾਕੇ 'ਚ ਕਈ ਵਾਰੀ ਸਾਈਕਲ ਵਗੈਰਾ ਖਰਾਬ।
ਦੇਖੇ ਕੋਈ ਤੁਹਾਡਾ ਕਿੱਸਾ ਹੋਵੇ ਜਾਂ?
ਹਾਂ, ਇਹ ਕਿੱਸੇ ਹੈਗੇ ਨੇ ਬਈ। ਮੈਂ ਇੱਕ ਸਾਂਝਾ ਕਰਦਾ ਤੁਹਾਡੇ ਨਾਲ। ਮੈਂ ਨਾ ਨਮੀਬੀਆ 'ਚ ਜਾ ਰਿਹਾ ਸੀਗਾ ਅਤੇ ਨਮੀਬੀਆ ਦੇ ਬਹੁਤੇ ਰਾਹ ਕੱਚੇ ਨੇ। ਉਹ ਕੱਚੇ ਰਾਹਾਂ 'ਤੇ ਦੁਨੀਆ ਭਰ ਦੇ ਲੋਕ ਆਉਂਦੇ ਆ, ਉੱਥੇ 4x4 ਕਾਰਾਂ ਰੈਂਟ 'ਤੇ ਲੈ ਕੇ ਘੁੰਮਣ ਲਈ ਨਿਕਲ ਜਾਂਦੇ ਆ ਮਾਰੂਥਲ ਦੇ ਵਿੱਚ। ਸੋ ਉਹਨਾਂ ਨੂੰ ਰਾਹ ਪੱਕੇ ਕਰਨ ਦੀ ਲੋੜ ਨਹੀਂ, ਉੱਥੋਂ ਦਾ ਇਹੀ ਥ੍ਰਿਲ ਆ। ਲੋਕ ਉਹਨਾਂ ਕੱਚੇ ਰਾਹਾਂ ਦਾ ਆਨੰਦ ਮਾਣਨ ਲਈ ਉੱਥੇ ਆਉਂਦੇ ਆ। ਸੋ ਉੱਥੇ ਕੀ ਹੋਇਆ ਕਿ ਸ਼ਾਮ ਢਲਦੀ ਜਿਹੀ ਸੀ ਅਤੇ ਇੰਟਰਨੈਟ ਉੱਥੇ ਬਹੁਤ ਘੱਟ ਮਿਲਦਾ, ਕਿਉਂਕਿ ਦੂਰ ਦੁਰਾਡੇ ਦੇ ਲੋਕ ਨੇ, ਲੋਕ ਆਬਾਦੀ ਬਹੁਤ ਘੱਟ ਆ। ਸ਼ਾਮ ਨੂੰ ਮੇਰੇ ਸਾਈਕਲ ਦੀ ਜਿਹੜਾ ਰਾਹ ਸੀ ਉਹ ਕੱਚਾ ਜਿਹਾ ਸੀਗਾ ਅਤੇ ਸਾਈਕਲ ਦੀ ਕਾਠੀ ਟੁੱਟ ਗਈ, ਉਹ ਡੰਡਾ ਜਿਹਾ ਮੜਕ ਗਿਆ ਥੱਲੋਂ। ਜਦੋਂ ਟੁੱਟਣ ਤੋਂ ਬਾਅਦ ਮੈਨੂੰ ਇੰਨਾ ਕੁ ਪਤਾ ਸੀ ਮੈਂ 7 ਕਿਲੋਮੀਟਰ ਹੋਰ ਜਾਣਾ। ਦਿਨ ਛਪਾ 'ਤੇ ਸੀ, ਮੈਂ ਕਾਹਲੇ ਕਦਮੀ ਉੱਥੋਂ ਚੱਲਦਾ ਗਿਆ। ਜਦੋਂ ਮੈਂ ਤੁਰਦਾ ਗਿਆ ਤਾਂ ਮੈਂ ਅਗਾਂਹ ਜਾ ਕੇ ਦੇਖਿਆ, ਜਿੱਥੇ ਉਹ ਕੈਂਪਿੰਗ ਸਾਈਟ ਬਣੀ ਹੋਈ ਸੀ, ਉੱਥੇ ਜਿਹੜਾ ਬੋਰਡ ਸੀ ਉਹਦੇ ਨਾਲ ਬੂਟ ਟੰਗੇ ਹੋਏ ਸੀਗੇ, ਫੀਤੇ ਗੰਢ ਮਾਰ ਕੇ ਨਾ ਬੂਟ ਟੰਗੇ ਹੋਏ ਸੀ। ਜਦੋਂ ਮੈਂ ਬੂਟ ਬਾਟ ਜਿਹੇ ਦੇਖੇ ਤਾਂ ਮੈਂ ਨਿਗਾਹ ਮਾਰੀ ਵੀ ਕੈਂਪਿੰਗ ਸਾਈਟ ਇੱਧਰ ਹੋਊਗੀ ਕੋਈ, ਵੀ ਜਿੱਥੇ ਕੋਈ ਘਰ ਘੁਰ ਤਾਂ ਕੁਛ ਤਾਂ ਹੋਊਗਾ। ਉਹ ਕੁਛ ਨਹੀਂ, ਸਭ ਕੁਛ ਪੱਧਰ ਸੀ। ਪਰ ਮੇਰੇ ਕੋਲ ਉੱਥੇ ਕੁਛ ਵੀ ਨਹੀਂ ਸੀਗਾ ਵੀ ਮੈਂ ਜਿਹਦੀ ਕੋਈ ਮਦਦ ਲੈ ਸਕਾਂ। ਮੈਂ ਤੁਰਦਾ ਗਿਆ 2 ਕੁ ਕਿਲੋਮੀਟਰ। ਜਦੋਂ ਮੈਂ ਅੰਦਰ ਨੂੰ ਗਿਆ ਉਸ ਮਾਰੂਥਲ ਦੇ ਵਿੱਚ, ਤਾਂ ਅਗਾਂਹ ਜਾ ਕੇ ਮੈਂ ਦੇਖਿਆ ਇੱਕ ਬਹੁਤ ਵੱਡਾ ਟੋਆ ਸੀਗਾ ਕੁਦਰਤੀ ਬਣਿਆ ਹੋਇਆ। ਉਹ ਟੋਏ ਦੇ ਵਿੱਚ ਕੈਂਪਿੰਗ ਸਾਈਟ ਬਣੀ ਹੋਈ ਸੀ ਅਤੇ ਉਹਦਾ ਕੈਂਪਿੰਗ ਸਾਈਟ ਦਾ ਮਾਲਕ ਸੀ ਬੋਇਸਮੈਨ, ਉਹਦਾ ਨਾਮ ਸੀਗਾ ਬੰਦੇ ਦਾ ਬੋਇਸਮੈਨ, ਬਹੁਤ ਪਿਆਰਾ। ਉਹਦੀ ਕੈਂਪਿੰਗ ਸਾਈਟ ਉੱਦਣ ਫੁੱਲ ਸੀਗੀ ਅਤੇ ਉਹ ਮੈਨੂੰ ਕਹਿੰਦਾ ਵੀ ਕੀ ਸਮੱਸਿਆ ਤੈਨੂੰ? ਮੈਂ ਕਿਹਾ ਮੇਰਾ ਸਾਈਕਲ ਐਂ ਟੁੱਟ ਗਿਆ। ਸੋ ਭੱਜ ਕੇ ਆਇਆ ਮੇਰੇ ਕੋਲ, ਉਹਨੇ ਮੈਨੂੰ ਥਾਂ ਦਿੱਤੀ ਕੈਂਪਿੰਗ ਕਰਨ ਲਈ ਅਤੇ ਉਹਨੇ ਮੇਰੇ ਸਾਈਕਲ ਦੀ ਮੁਰੰਮਤ ਕਰਨ ਦੀ ਕੋਸ਼ਿਸ਼ ਕੀਤੀ। ਅਤੇ ਬੋਇਸਮੈਨ ਨੰਗੇ ਪੈਰੀਂ ਸੀ ਉੱਦਾਂ, ਉੱਥੇ ਠੰਡ ਵੀ ਵਾਹਵਾ ਸੀ। ਉਹ ਜਿਹੜੇ ਜਿੰਨੇ ਉਹਦੇ ਬੰਦੇ ਕੰਮ ਕਰਨ ਵਾਲੇ ਸਾਰਿਆਂ ਦੇ ਬੂਟ ਪਾਏ ਹੋਏ ਸੀ, ਪਰ ਉਹ ਨੰਗੇ ਪੈਰੀਂ ਸੀਗਾ। ਉਹ ਸਾਈਕਲ ਉੱਥੇ ਨਹੀਂ ਮੁਰੰਮਤ ਹੋਈ। 150-200 ਕਿਲੋਮੀਟਰ ਇੱਕ ਹੋਰ ਸ਼ਹਿਰ ਸੀਗਾ ਉੱਥੋਂ ਦੂਰ, ਜਿੱਧਰੋਂ ਮੈਂ ਪਹਿਲੇ ਘੁੰਮ ਕੇ ਆ ਚੁੱਕਿਆ ਸੀ। ਫਿਰ ਅਗਲੇ ਦਿਨ ਉਹ ਬਾਈ ਹੁਣੀ ਮੈਨੂੰ ਆਪਦੀ ਗੱਡੀ 'ਤੇ ਸਾਈਕਲ ਰੱਖਿਆ ਸੀ, ਉਹ ਸ਼ਹਿਰ ਗਏ, ਉੱਥੋਂ ਮੁਰੰਮਤ ਕਰਕੇ ਵਾਪਸ ਆਏ। ਤਾਂ ਮੈਂ ਬੋਇਸਮੈਨ ਨੂੰ ਦੇਖਿਆ, ਉਹ ਨੰਗੇ ਪੈਰੀਂ ਹੀ ਫਿਰਦਾ ਸੀਗਾ ਸ਼ਹਿਰ ਦੇ ਵਿੱਚ ਵੀ, ਸਾਰੇ ਕਿਤੇ ਵੀ। ਅਤੇ ਮੈਂ ਉਹਨੂੰ ਪੁੱਛਿਆ ਵੀ ਕਾਹਤੋਂ ਆ? ਉਹ ਕਹਿੰਦਾ ਕਿ ਮੈਨੂੰ 5-6 ਸਾਲ ਹੋ ਗਏ, ਕਹਿੰਦਾ ਮੇਰਾ ਸੁਭਾਅ ਬਣ ਗਿਆ ਨੰਗੇ ਪੈਰੀਂ ਰਹਿਣ ਦਾ। ਕਹਿੰਦਾ ਮੈਂ ਜਾਪਾਨ ਵਿਆਹਿਆ ਹੋਇਆ, ਉੱਥੇ ਸਹੁਰੀ ਵੀ ਮੇਰਾ ਆਉਣ ਜਾਣ ਹੁੰਦਾ ਤਾਂ ਮੈਂ ਇਸੇ ਤਰ੍ਹਾਂ ਹੀ ਜਾਂਦਾ ਆਉਣਾ। ਸੋ ਫਿਰ ਮੈਨੂੰ ਚੇਤੇ ਆਇਆ ਵੀ ਜਦੋਂ ਮੈਂ ਉਹਦੇ ਘਰ ਵੱਲ ਨੂੰ ਮੁੜਿਆ ਸੀ ਕੈਂਪਿੰਗ ਸਾਈਟ ਵੱਲ, ਤਾਂ ਉੱਥੇ ਬੂਟ ਕਾਹਤੋਂ ਟੰਗੇ ਹੋਏ ਸੀਗੇ। ਸੋ ਇਹੋ ਜਿਹੇ ਲੋਕ ਮਿਲਦੇ ਆ, ਬੜੇ ਦਿਲਚਸਪ ਪਾਤਰ ਹੁੰਦੇ ਆ। ਕਹਿੰਦਾ ਨਮੀਬੀਆ 'ਚ ਮਿਲਿਆ ਮੈਨੂੰ, ਕੁਦਰਤੀ ਇੱਕ ਗੋਰਾ ਮਿਲਿਆ ਅਤੇ ਉਹ ਮੈਨੂੰ ਕਹਿੰਦਾ ਵੀ ਤੂੰ ਮੇਰੇ ਖੇਤ ਚੱਲੀਂ, ਅੱਜ ਤੈਨੂੰ ਚੱਲਦੇ ਹਾਂ। ਉਹਦਾ ਘਰ ਸੀਗਾ ਜਿਹੜਾ ਆਹ ਉੱਥੇ ਘਰ ਆ, ਉਹ ਕਹਿੰਦਾ ਆਹ ਘਰ ਤੋਂ 20-20 ਕਿਲੋਮੀਟਰ ਕਿਸੇ ਪਾਸੇ ਕਹਿੰਦਾ ਮੇਰਾ ਕੋਈ ਗੁਆਂਢੀ ਨਹੀਂ। ਸੋ ਏਡੇ ਏਡੇ ਖੇਤ ਨੇ ਉਹਨਾਂ ਦੇ, ਜਿਵੇਂ 80-80 ਹਜ਼ਾਰ ਕਿੱਲਾ ਉਹਨਾਂ ਦਾ ਥਾਂ ਹੁੰਦਾ। ਉਹਨਾਂ ਬੰਦਿਆਂ ਕੋਲੇ ਬਹਿ ਕੇ ਪਤਾ ਲੱਗਦਾ ਵੀ ਸ਼ਾਂਤੀ ਕੀ ਹੁੰਦੀ ਹੈ, ਸਾਇਲੈਂਸ ਕੀ ਹੁੰਦੀ ਹੈ ਬਾਈ। ਸੋ ਇਹੋ ਜਿਹੇ ਤਜਰਬੇ ਬੜੇ ਸ਼ਾਨਦਾਰ ਰਹਿੰਦੇ ਆ ਉਹਨਾਂ ਦੇਸ਼ਾਂ 'ਚ। ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫਿਰ। ਸਤਿ ਸ਼੍ਰੀ ਅਕਾਲ ਜੀ।
ਇੱਥੇ ਰੱਖ, ਇੱਥੇ ਰੱਖ।
ਤਾਂ ਬੜਾ ਇੰਟਰਸਟਿੰਗ, ਰੋਚਕ ਇਹਨਾਂ ਦੀ ਗੱਲਬਾਤ ਅੰਮ੍ਰਿਤਪਾਲ ਸਿੰਘ ਦੀ ਸੁਣੀ। ਮੇਰੀ ਨਾ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਅੰਮ੍ਰਿਤਪਾਲ ਆਏ ਆ, ਬੜੇ ਐਨਰਜੈਟਿਕ ਹੁੰਦੇ ਆ ਇਹ ਲੋਕ, ਬੜੀ ਐਨਰਜੀ ਹੁੰਦੀ ਹੈ। ਤੁਸੀਂ ਵੀ ਆਪਦਾ ਦਿਮਾਗ ਘੁਮਾ ਕੇ ਦੇਖੋ, ਜਿੰਨੇ ਅੰਮ੍ਰਿਤਪਾਲ ਮਿਲਣਗੇ ਨਾ ਤੁਹਾਨੂੰ ਉਹ ਘੈਂਟ ਹੀ ਮਿਲਣਗੇ। ਤਾਂ ਸੁਖਪ੍ਰੀਤ ਜੀ ਨੂੰ ਵੀ ਮੈਂ ਕਹਿੰਦਾ ਆਓ ਇੱਕ ਫੋਟੋ, ਰਤਨ ਮੈਮ ਆਓ, ਸਟਾਫ ਸਾਰਾ ਆ ਜਾਓ, ਅੱਗੇ ਆ ਜਾਓ। ਸੁਖਪ੍ਰੀਤ ਜੀ ਆਓ, ਤੁਸੀਂ ਵੀ ਆ ਜਾਓ, ਇਹਨਾਂ ਦੇ ਦੋਸਤ ਫਰੈਂਡ, ਇੱਕ ਫੋਟੋ ਹੋ ਜਾਏਗੀ ਸਾਰਿਆਂ ਦੀ।
ਆਜੋ, ਆਜਾ, ਆਜਾ ਪੁੱਤਨੀਏ।
ਹਾਂ, ਲਿਆਓ ਬੀਰਬਲ। ਬੀਰਬਲ ਜੀ ਬੜੇ ਵਧੀਆ ਆਰਟਿਸਟ ਹੈ।
ਮੈਨੂੰ ਪੁੱਛਿਆ ਬਾਈ?
ਆ ਜਾ, ਆ ਜਾ, ਆ ਜਾ।
GhuddaSingh, GHUDDA। ਹਾਂਜੀ। ਉਹ ਕਈ ਹੋਰ ਰੋਜ਼ ਪਾਉਣ ਲੱਗ ਪੈਂਦੇ ਨੇ।
ਤਾਂ ਬੀਰਬਲ ਜੀ ਨੇ ਇਹਨਾਂ ਦੇ ਵਾਸਤੇ ਇਹਨਾਂ ਦੀ ਫੈਮਿਲੀ ਫੋਟੋ ਬਣਾਈ ਹੈ ਇੱਕ, ਦੇਖੋ ਬੜੀ ਅੱਛੀ, ਦਿਖਾਓ।
ਬਹੁਤ
ਉਹ ਲੈ ਲੈ, ਤੂੰ ਵੀ ਹਾਜ਼ਰ ਹੋ ਗਈ ਮੌਕੇ ਤੇ। Thank you ਜੀ, thank you ਬਾਈ ਜੀ।
ਇੱਕ ਗਿਫਟ ਹੋਰ ਹੈ ਸਰ ਤੁਹਾਡੇ ਲਈ, ਕੈਨੇਡਾ ਤੋਂ ਭੇਜਿਆ ਕਿਸੇ ਨੇ, ਉਹ ਵੀ ਦਿੰਦਾ ਤੁਹਾਨੂੰ।
ਅੱਛਾ,
ਤੁਹਾਡੀ ਮਤਲਬ ਫੋਲੋਅਰ ਨੇ।
ਠੀਕ ਹੈ ਜੀ,
ਇੱਧਰ ਇੱਧਰ ਹੋ ਜਾਓ।
ਆਜੋ ਜੀ।
ਆ ਜਾਓ ਨਾ, ਆ ਲੋਗੋ
ਇਹ ਲੋਗੋ ਜ਼ਰੂਰੀ ਹੈ ਜੀ।
ਆ ਜਾਓ ਸਰ। ਮੈਂ ਨਾਲ, ਮੈਂ ਪਿੱਛੇ ਹੋ ਜਾਊਂ।